ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਕੈਬਨਟ ਦੇ ਕੋਲੀਗ ਲਾਲਚੰਦ ਜੀ ਔਰ ਮੇਰੇ ਕੈਬਨਟ ਦੇ ਸਾਬਕਾ ਕੋਲੀਗ ਬਲਕਾਰ ਸਿੰਘ ਜੀ ਬ੍ਰਹਮਸ਼ੰਕਰ ਜెంਪਾ ਜੀ ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਕਿ ਪੰਜਾਬ ਦੇ ਅੰਦਰ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਫੜ ਆਏ ਨੇ ਉਹਨੂੰ ਲੈ ਕੇ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿਵੇਂ ਕਿਵੇਂ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰੁਬਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ ਆ ਰਹੇ ਨੇ ਕਿੰਨਾ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹੜਾ ਚੁਰੜ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਵੀ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਇਲਾਸ਼ਾ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆ ਹੈਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਠੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ-ਇਕਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਕੱਲਾ-ਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਲਈ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਮਦਦ ਕਰਨ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਨੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ